ਮੇਰੇ ਪਿਆਰੇ ਵੀਰੋ, ਮੇਰੇ ਵੱਲੋਂ SATPAL Singh GiLL ਲੌਂਗੋ ਦੇਵਾ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਅਤੇ ਸਤਿਕਾਰ ਦੇ ਨਾਲ ਗੁਰੂ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪੰਜਾਬੀ ਹੋਣਾ ਵੀਰੋ, ਸਿੱਖ ਹੋਣਾ ਤੇ ਸੁਭਾਅ ਦਾ ਬਾਗੀ ਹੋਣਾ, ਇਹ ਸੁਭਾਵਿਕ ਹੈ, ਕਿਉਂਕਿ ਸਾਡੀ ਧਰਤੀ, ਪੰਜਾਬ ਦੀ ਧਰਤੀ ਦੇ ਉੱਤੇ ਜੋ ਵਰਤਾਂਤ ਅੱਜ ਤੱਕ ਵਾਪਰੇ, ਉਹ ਦੁਨੀਆ ਨਾਲੋਂ ਸਾਨੂੰ ਵੱਖਰੇ ਕਰਦੇ ਆ ਤੇ ਸਾਡੇ ਖੂਨ ਦੇ ਵਿੱਚ, ਸਾਡੀ ਮਿੱਟੀ ਦੇ ਵਿੱਚ ਹੀ ਇੱਕ ਬਾਗੀ ਸੁਭਾਅ ਸਾਡੇ ਮਿੱਟੀ 'ਚ ਤੁਰਿਆ ਹੁੰਦਾ, ਖੁਸ਼ਬੂ 'ਚ ਤੁਰਿਆ ਹੁੰਦਾ। ਪਰ ਵੀਰੋ, ਬਾਗੀ ਹੋਣਾ ਇੱਕ ਸੂਰਮੇ ਦੀ ਨਿਸ਼ਾਨੀ ਹੁੰਦੀ ਹੈ, ਬਾਗੀ ਹੋਣਾ ਇੱਕ ਦੇਵਤੇ ਦੀ ਨਿਸ਼ਾਨੀ ਹੁੰਦੀ ਹੈ, ਪਰ ਬਾਗੀ ਹੋ ਕੇ ਬਦ ਜ਼ੁਬਾਨ ਹੋਣਾ ਇਹ ਬਹੁਤ ਮਾੜੀ ਆ। ਇਹ ਕਦੇ ਪ੍ਰਵਾਨ, ਇਹ ਦੋਨੇ ਚੀਜ਼ਾਂ ਇਕੱਠੀਆਂ ਚੱਲ ਹੀ ਨਹੀਂ ਸਕਦੀਆਂ। ਬਾਗੀ ਸੁਭਾਅ ਵੀ ਹੋਣਾ ਤੇ ਬਦ ਜ਼ੁਬਾਨ ਵੀ ਹੋਣਾ, ਉਹ ਵੀ ਖਾਸ ਕਰਕੇ ਕਿਸੇ ਧੀ, ਭੈਣ, ਮਾਂ, ਬਜ਼ੁਰਗ ਦੇ ਪ੍ਰਤੀ ਮਾੜੇ ਸ਼ਬਦ ਵਰਤਣੇ, ਅਖਲਾਕ ਤੋਂ ਗਿਰੇ ਹੋਏ ਸ਼ਬਦ ਵਰਤਣੇ, ਉਹ ਸਾਡੇ ਪੰਜਾਬੀਆਂ ਦੇ ਸੁਭਾਅ 'ਚ ਨਹੀਂ। ਕਿਉਂਕਿ ਸਾਡੇ ਗੁਰੂ ਸਾਹਿਬ ਦਾ ਸਾਨੂੰ ਸਿਧਾਂਤ ਜਿਹੜਾ ਉਹ ਬੜਾ ਅਮੀਰ ਤਰੀਨ ਦਿੱਤਾ ਹੋਇਆ। ਗੁਰੂ ਸਾਹਿਬ ਦੇ ਵੇਲੇ ਦੀ ਇੱਕ, ਕਿਉਂਕਿ ਸਾਨੂੰ ਤਿੰਨ ਐਗਜ਼ਾਮਪਲਾਂ ਤਾਂ ਬਹੁਤ ਵੱਡੀਆਂ ਮਿਲਦੀਆਂ। ਬਾਬਾ ਬੰਦਾ ਸਿੰਘ ਬਹਾਦਰ ਦੇ ਵੇਲੇ ਸੁੱਚਾ ਨੰਦ ਦੀ ਲੜਕੀ, ਹਰੀ ਸਿੰਘ ਨਲੂਏ ਜੀ, ਸਰਦਾਰ ਹਰੀ ਸਿੰਘ ਨਲੂਆ ਸਾਡੇ ਜਰਨੈਲ ਜਿਹੜੇ ਹੋਏ ਆ, ਉਹਨਾਂ ਦੇ ਵੇਲੇ ਦੀ ਇੱਕ ਐਗਜ਼ਾਮਪਲ ਮਿਲਦੀ ਹੈ। ਤੇ ਸਭ ਤੋਂ ਪਹਿਲੀ ਐਗਜ਼ਾਮਪਲ ਹੈ ਜਿਹੜੀ ਨਵਾਬ ਰਹੀਮਪੁਰ ਦਾ, ਜਦੋਂ ਸਿੱਖਾਂ ਨਾਲ ਜੰਗ ਦੇ ਮੈਦਾਨ ਵਿੱਚ ਲੜਾਈ ਕਰਦਿਆਂ ਹਾਰ ਜਾਂਦਾ ਤੇ ਭੱਜਦੇ ਸਮੇਂ ਇੱਕ ਪਾਲਕੀ ਜਿਹੜੀ ਆ ਉਹ ਮੈਦਾਨ ਦੇ ਵਿੱਚ ਛੱਡ ਕੇ ਭੱਜ ਜਾਂਦੇ ਆ ਉਹ। ਤੇ ਉਹ ਪਾਲਕੀ ਸਿੱਖ ਗੁਰੂ ਸਾਹਿਬ ਕੋਲੇ ਲਿਆਉਂਦੇ ਆ ਅਨੰਦਪੁਰ ਸਾਹਿਬ। ਤੇ ਗੁਰੂ ਸਾਹਿਬ ਸਿੱਖਾਂ ਨੂੰ ਪੁੱਛਦੇ ਆ ਵੀ ਕੀ ਹੈ ਇਸ ਪਾਲਕੀ 'ਚ ਤੁਸੀਂ? ਤੇ ਐਡੇ ਜੱਤ ਸੱਤ ਦੇ ਪੱਕੇ ਸਿੱਖ, ਉਹ ਕਹਿੰਦੇ ਜੀ ਅਸੀਂ ਤੁਹਾਡੇ ਕੋਲੇ ਲੈ ਆਏ ਆ ਪਾਲਕੀ, ਸਾਨੂੰ ਨਹੀਂ ਪਤਾ ਇਹਦੇ ਵਿੱਚ ਕੀ ਹੈ। ਜਦੋਂ ਗੁਰੂ ਸਾਹਿਬ ਨੇ ਪੁੱਛਿਆ ਤੇ ਪਤਾ ਲੱਗਿਆ ਵੀ ਉਹ ਨਵਾਬ ਦੀ ਬੇਟੀ ਸੀ ਉਸ ਪਾਲਕੀ 'ਚ। ਤੇ ਗੁਰੂ ਸਾਹਿਬ ਨੇ ਉਸੇ ਵੇਲੇ ਹੁਕਮ ਕੀਤਾ ਕਿ ਭਾਈ ਮਾਨ ਸਿੰਘ ਹੋਣਾਂ ਨੂੰ ਵੀ ਭਾਈ ਵੀ ਜਾ ਕੇ ਇੱਜ਼ਤ ਮਾਣ ਨਾਲ ਇਸ ਲੜਕੀ ਨੂੰ ਉਹਦੇ ਘਰ ਤੱਕ ਪਹੁੰਚਾ ਕੇ ਆਓ। ਤੇ ਇੱਕ ਸਿੱਖ ਨੇ ਵਿੱਚੋਂ ਸਵਾਲ ਕਰ ਦਿੱਤਾ ਸੀ ਵੀ ਗੁਰੂ ਸਾਹਿਬ, ਜੇ ਸਾਡੀ ਧੀ ਭੈਣ ਉਹਨਾਂ ਦੇ ਹੱਥ ਆਈ ਹੁੰਦੀ, ਉਹ ਵੀ ਇਸੇ ਤਰ੍ਹਾਂ ਹੀ ਵਾਪਸ ਕਰਦੇ? ਗੁਰੂ ਸਾਹਿਬ ਨੇ ਫਿਰ ਸਖਤੀ ਨਾਲ ਵਰਜ ਕੇ ਉੱਤਰ ਦਿੱਤਾ ਸੀ ਵੀ ਸਿੱਖੋ, ਜਿਹੜੇ ਪੰਥ ਦੇ ਰਾਹ ਤੇ ਮੈਂ ਤੁਹਾਨੂੰ ਤੋਰਨ ਲੱਗਿਆ, ਉਹਦਾ ਪਹਿਲਾ ਸਬਕ ਔਰ ਪਹਿਲਾ ਜਵਾਬ ਹੀ ਆਹ ਸਾਡੇ ਗੁਰੂ ਸਾਹਿਬ ਨੇ ਸਾਨੂੰ ਦਿੱਤਾ। ਅਸੀਂ ਧੀਆਂ ਨੂੰ ਗਾਲਾਂ ਕੱਢਦੇ ਹਾਂ ਯਾਰ, ਅਸੀਂ ਇਹੋ ਜਿਹੀ ਭਾਸ਼ਾ ਵਰਤਦੇ ਹਾਂ। ਜੇ ਹੁਣ ਡਾਕਟਰ ਗੁਰਿੰਦਰ ਰੰਗਰੇਟੇ ਦੇ ਖਿਲਾਫ ਇਹ ਕਾਰਵਾਈ ਹੋਈ ਆ, ਜੇ ਉਹ ਕਾਰਵਾਈ ਇੱਕ ਧੀ ਦੇ ਪ੍ਰਤੀ ਇਹੋ ਜਿਹੇ ਲਫ਼ਜ਼ ਵਰਤਣ ਤੇ ਜਾਇਜ਼ ਹੈ, ਤੇ ਫਿਰ ਭਾਨੇ ਸਿੱਧੂ ਦੇ ਖਿਲਾਫ ਨਜਾਇਜ਼ ਕਿਵੇਂ ਹੈ?
ਇਹਦਾ ਜਵਾਬ ਇਨਸਾਨੀਅਤ ਨੂੰ ਮੁੱਖ ਰੱਖ ਕੇ ਦਿਆ ਜੀ। ਮੈਂ ਹੁਣ ਵੀ ਕਿਹਾ, ਮੇਰੀ ਕਿਸੇ ਨਾਲ ਕੋਈ ਨਿੱਜੀ ਨਹੀਂ ਹੈ। ਜਿਹੜਾ ਚੰਗਾ ਕੰਮ ਕਰਦਾ, ਮੈਂ ਉਹਦਾ ਹਮੇਸ਼ਾ ਸਾਥ ਦਿੱਤਾ। ਮੇਰਾ ਦਿਲ ਬਹੁਤ ਵੱਡਾ, ਮੈਂ ਕਦੇ ਨਿੱਜੀ ਆਹ ਗੱਲਾਂ ਗੁੱਲਾਂ 'ਚ ਨਹੀਂ ਫਸਿਆ। ਹੁਣ ਤੀਜਾ ਵੀਰੋ ਆ ਗਿਆ ਟਰੈਵਲ ਏਜੰਟਾਂ ਵਾਲਾ ਜਿਹੜਾ ਕਾਂਡ। ਮੈਂ ਬੇਸ਼ੱਕ 2007 ਦੇ ਵਿੱਚ ਅਸੀਂ ਮੋਗੇ ਦੇ ਵਿੱਚ ਇੱਕ ਬਹੁਤ ਵੱਡੀ ਟਰੈਵਲ ਏਜੰਟਾਂ ਦੇ ਖਿਲਾਫ ਜਾਅਲੀ ਪਾਸਪੋਰਟਾਂ ਦਾ ਰੈਕਟ ਫੜਿਆ ਸੀ। ਬਹੁਤ ਵੱਡੀ ਕਾਰਵਾਈ ਸੀ ਉਹ। ਮੇਰਾ ਖਿਆਲ ਆ ਵੀ ਦੁਨੀਆ ਦੇ ਵਿੱਚ ਜੇ ਸਭ ਤੋਂ ਵੱਡਾ ਕੇਸ ਸ਼ਾਇਦ ਹੋਊਗਾ ਤਾਂ ਕੋਈ ਅਤਕਥਨੀ ਨਹੀਂ। ਉਹ ਆ ਜਿਹੜਾ ਪਹਿਲਾ ਚਲਾਨ ਅਸੀਂ ਦਿੱਤਾ ਸੀਗਾ, ਆਹ ਤੁਹਾਨੂੰ ਮੈਂ ਦਿਖਾਉਣ ਲੱਗਿਆ। ਤੇ ਇਹਦੇ ਵਿੱਚ ਐਡੇ ਪਾਵਰਫੁੱਲ ਬੰਦੇ ਸੀ ਤੇ ਇੰਨੇ ਪੈਸੇ ਵਾਲੇ ਬੰਦੇ ਸੀ, ਤੇ ਫਿਰ ਕੰਪਲੇਂਟੈਂਟ ਇਹਦੇ ਵਿੱਚ ਮੈਨੂੰ ਬਣਨਾ ਪਿਆ ਸੀ ਉਸ ਵੇਲੇ। ਸਜ਼ਾ ਹੋਏ ਉਦੋਂ 81 ਬੰਦਿਆਂ ਦਾ ਪਹਿਲਾਂ, ਇਹਨਾਂ 'ਚ ਬਹੁਤੇ ਟਰੈਵਲ ਏਜੰਟ ਸੀ, ਤੇ ਮੇਰੇ ਵੱਲੋਂ ਫਿਰ ਮੈਂ ਇਹਦਾ ਜਿਹੜਾ ਮੁਦਈ ਹੈ ਇਸ ਮੁਕੱਦਮੇ ਦਾ ਬਣਨਾ ਪਿਆ, ਕਿਉਂਕਿ ਕਿਸੇ ਦੀਆਂ ਲੱਤਾਂ ਭਾਰ ਨਹੀਂ ਝੱਲੀਆਂ। ਫਿਰ ਚਲੋ ਮੇਰਾ ਤਾਂ ਸੁਭਾਅ ਸ਼ੁਰੂ ਤੋਂ ਬਾਗੀ ਤਬੀਅਤ ਦੇ ਰਹੇ ਹੈ। ਇਹ ਮੁਕੱਦਮਾ ਵੀ ਉਦੋਂ 218, 420, 65, 67, 68, 71, 72, 120 B, Corruption Act, Passport Act ਦੇ ਅਧੀਨ ਦਰਜ ਹੋਇਆ ਸੀ ਤੇ ਆ ਮੇਰੇ ਵੱਲੋਂ ਇਹ ਦਰਜ ਹੋਇਆ ਸੀ। ਉਦੋਂ ਮੈਂ ਹੌਲਦਾਰ ਸੀ, HC SATPal Singh. ਉਸ ਵੇਲੇ ਵੀ ਇਹ ਟਰੈਵਲ ਏਜੰਟਾਂ ਦੀ ਇੱਕ ਬਹੁਤ ਵੱਡਾ ਇਹੋ ਜਿਹਾ ਸਾਹਮਣੇ ਆਇਆ ਸੀ। ਤੇ ਕਦੇ ਕੋਈ ਅਫਸਰ ਇਹ ਨਹੀਂ ਚਾਹੁੰਦਾ ਹੁੰਦਾ ਵੀ ਮੈਂ ਕਿਸੇ ਆਪਦੇ ਤੇ ਛਿੱਟੇ ਪਵਾਵਾਂ, ਤੇ ਕਿਉਂਕਿ ਇਹਦੇ ਸਬੂਤ ਸੀ ਸਾਡੇ ਕੋਲ, ਕਿਉਂਕਿ ਜਿਹੜੇ ਆਮ ਟਰੈਵਲ ਏਜੰਟਾਂ ਨਾਲ, ਜਿਹੜੇ ਆਮ ਲੋਕਾਂ ਨਾਲ ਠੱਗੀ ਵੱਜਦੀ, ਉਹਦੇ ਸਬੂਤ ਨਹੀਂ ਹੁੰਦੇ ਬਹੁਤਿਆਂ ਦੇ। ਜਿਹੜੀ ਵੱਡੀ ਰਕਮ ਦਿੱਤੀ ਜਾਂਦੀ, ਉਹਦੇ ਸਬੂਤ ਨਹੀਂ ਹੁੰਦੇ। ਤੇ ਆਪਾਂ ਸਾਰਿਆਂ ਨੂੰ ਵੀ ਨਹੀਂ ਮਾੜਾ ਕਹਿ ਸਕਦੇ, ਕਿੰਨੇ ਬੱਚੇ ਬਾਹਰ ਗਏ ਆ, ਕਿੰਨੇ ਪਰਿਵਾਰ ਬਾਹਰ ਗਏ, ਉਹਨਾਂ ਟਰੈਵਲ ਏਜੰਟਾਂ ਦੇ ਚੰਗਿਆਂ ਦੇ ਥਰੂ ਹੀ ਗਏ ਆ। ਤੇ ਸਾਰਾ ਕੁਝ ਹੀ ਸਮਾਜ 'ਚ ਚੱਲਦਾ। ਉਦੋਂ ਪਹਿਲਾਂ ਮਾਲਟਾ ਕਾਂਡ ਹੋਇਆ, ਕਿੰਨਾ ਕੁਝ ਹੋਇਆ, ਫਿਰ ਕਿਹੜਾ ਲੋਕ ਹਟ ਗਏ ਡੌਂਕੀਆਂ ਲਾਉਣੋਂ? ਹੁਣ ਕਿੰਨਾ ਕੁਝ ਸਾਹਮਣੇ ਆ ਰਿਹਾ, ਸਾਡੇ ਲੋਕ ਨਹੀਂ ਹਟਦੇ। ਜੇ ਆਪਾਂ ਕਹੀਏ ਤਾੜੀ ਦੋਨਾਂ ਹੱਥਾਂ ਨਾਲ ਹੀ ਵੱਜਦੀ ਹੈ। ਜਿੱਦੇ ਫਸ ਜਾਂਦੇ ਆ, ਉਦਣ ਚੀਕਾਂ ਮਾਰਦੇ ਆ, ਤੇ ਜਿੱਦੇ ਪੰਡ ਪੈਸਿਆਂ ਦੀ ਦੇ ਕੇ ਆਉਂਦੇ ਨਾ, ਉਹਦੇ ਘਰੇ ਵੀ ਨਹੀਂ, ਭੈਣ ਭਰਾ ਨਾਲ ਵੀ ਸਾਂਝੀ ਨਹੀਂ ਗੱਲ ਕਰਦੇ, ਵੀ ਕਿਸੇ ਨੂੰ ਪਤਾ ਨਾ ਲੱਗ ਜੇ। ਚਲੋ ਕਿਸੇ ਦੇ ਪੈਸੇ ਦਵਾਉਣੇ ਬਹੁਤ ਚੰਗੀ ਗੱਲ ਆ, ਕਿਸੇ ਦਾ ਨਿਆਂ ਦਵਾਉਣਾ ਬਹੁਤ ਚੰਗੀ ਗੱਲ ਆ, ਪਰ ਵੀਰੋ ਭਾਸ਼ਾ ਤੇ ਤੁਹਾਡਾ ਕੰਟਰੋਲ ਹੋਣਾ ਜ਼ਰੂਰੀ ਹੈ। ਬਦ ਜ਼ੁਬਾਨ ਨਹੀਂ ਹੋਣਾ ਚਾਹੀਦਾ। ਹੁਣ ਚਲੋ ਅੱਜ ਇਕੱਠ ਹੋਇਆ, ਉਹਦੇ ਕੀ ਮਾਇਨੇ ਆ, ਉਹ ਬੜੇ ਸਿਆਣੇ ਲੋਕ ਸਾਥੋਂ ਬੈਠੇ ਆ, ਪਰ ਮੈਂ ਇਹਦਾ ਰਿਜ਼ਲਟ ਇਹੀ ਕੱਢਿਆ ਵੀ ਉਹਦੇ ਵਿੱਚ ਬਹੁਤਾਤ ਜਿਹੜੇ ਆ ਮੁੱਖ ਮੰਤਰੀ ਦੇ ਖਿਲਾਫ ਇਕੱਠੇ ਹੋਏ ਲੋਕ, ਕਿਉਂਕਿ ਪਹਿਲਾਂ ਇੱਕ ਧਾਰਨਾ ਹੁੰਦੀ ਸੀ ਵੀ ਧਰਨਿਆਂ ਦੇ ਉੱਤੇ ਜਿਹੜੀ ਆ ਸਿਆਸਤਦਾਨਾਂ ਨੂੰ ਉਹ ਸਮਝੌਤੇ ਕਰ ਜਾਂਦੇ ਸੀ, ਪਰ ਇਹ ਮੁੱਖ ਮੰਤਰੀ ਨੇ ਅਜੇ ਤੱਕ ਨਹੀਂ ਕੀਤਾ। ਤੇ ਜੇ ਆਪਾਂ ਕਹੀਏ ਸਖਤੀ ਵਾਲੀ ਗੱਲ ਹੁੰਦੀ ਜਿਹੋ ਜਿਹੀ, ਫਿਰ ਐਡਾ ਵੱਡਾ ਇਕੱਠ ਨਹੀਂ ਸੀ ਹੋ ਸਕਦਾ, ਕਿਉਂਕਿ ਇਹ ਮੁੱਖ ਮੰਤਰੀ ਦੀ ਚੰਗੀ ਗੱਲ ਨਾ, ਦਬਿਆ ਨਹੀਂ ਕਿਸੇ ਦੇ ਅੱਗੇ, ਦਬਣਾ ਚਾਹੀਦਾ ਵੀ ਨਹੀਂ। ਉਹਨੂੰ ਲੋਕਾਂ ਨੇ ਚੁਣਿਆ, ਪਰ ਸਾਡੀ ਭਾਸ਼ਾ ਠੀਕ ਹੋਣੀ ਚਾਹੀਦੀ ਹੈ। 3 ਸਾਲਾਂ ਨੂੰ ਤੁਹਾਨੂੰ ਰੱਬ ਸਮਾਂ ਮਿਲਣਾ, ਆਪਦੀ ਵੋਟ ਦਾ ਇਸਤੇਮਾਲ ਕਰੋ, ਹੋਰ ਬੰਦੇ ਚੁਣ ਲਓ। ਇਹ ਕਿਹੜਾ ਕੋਈ ਤਾਨਾਸ਼ਾਹੀ ਹੈ?
پر ویرو، ساڈا کردار بڑا اچا سچا، اسیں اوہ کردار توں کدے تھلے نہ ڈگیے، کیونکہ اج کل سماج سیوی تے جیہڑے ہور قسم دے لوک آ، جیہڑے بلیک میلر، بے ایمان، ٹھگ، کریمنل لوک آ جیہڑے، اوہ سیاستدان بنن دا بڑا اوہناں چ ہوڑ جاگیا ہویا۔ کسے ویلے ਸਿਆਸਤਦਾਨ اک ਖਾਨਦਾਨੀ ਇਮਾਨਦਾਰ ਲੋਕ ਹੁੰਦੇ ਸੀ، ਸੇਵਾ ਭਾਵਨਾ ਦੇ، جیہڑے آپاں پرانیاں دے قصے پڑھدے آؤندے سی۔ اج دی ਸਿਆਸਤ اودوں الٹی ہو گئی ہے۔ دو چاتر لوک، بے ایمان لوک اک دوجے نوں سوال کردے آ۔ اوہ کہندا وی تیرا کاروبار کیویں چلدا اج کل؟ اوہ پہلاں اوہنوں ਜਵਾਬ دیندا، کہندا، کیا پوچھتے ہو حال میرے کاروبار کا، کیا پوچھتے ہو حال میرے کاروبار کا، آئینے بیچتا ہوں اندھوں کے شہر میں۔ اوہ دوجے نوں کہندا وی تیرا کیویں چلدا؟ اوہدا ایہی، اوہ کہندا، کیا پوچھتے ہو حال میرے کاروبار کا، آہندا، گنجوں کو کنگھے بیچتا ہوں۔ گنجیاں نوں ਕੰਘੇ ਵੇਚਦਾ ਇਸੇ ਸ਼ਹਿਰ۔ ہن ਗੰਜੇ ਦੇ ਕੰਘਾ ਕੀ ਕੰਮ ਹੈ, ਅੰਨ੍ਹੇ ਦੇ ਸ਼ੀਸ਼ਾ ਕੀ ਕੰਮ ਹੈ? ਪਰ ਜੇ ਉਹ ਖਰੀਦ ਰਹੇ ਆ ਤੇ ਵਿਕ ਰਿਹਾ ਤਾਂ ਹੀ। ਵੀਰੋ, ਇਸ ਕਰਕੇ ਪੰਜਾਬ ਦੀ ਨੌਜਵਾਨੀ ਨੂੰ ਦਿਸ਼ਾ ਤੇ ਦਸ਼ਾ ਦੀ ਲੋੜ ਹੈ। ਜਿਹੜੇ ਸਾਡੇ ਵੱਡੇ ਬਜ਼ੁਰਗ ਹੈ, ਉਹਨਾਂ ਨੂੰ ਇਹ ਫਰਜ਼ ਨਿਭਾਉਣਾ ਚਾਹੀਦਾ। ਇੱਕ ਹੋਰ ਤੁਹਾਨੂੰ ਛੋਟੀ ਜਿਹੀ ਐਗਜ਼ਾਮਪਲ ਦੇ ਕੇ ਅੱਗੇ ਫਿਰ ਗਾਂਹ ਗੱਲ ਕਰਾਂਗੇ। ਇੱਕ ਨਵੇਂ ਜ਼ਮਾਨੇ ਦਾ ਨੌਜਵਾਨ ਤਰਕਵਾਦੀ, ਉਹ ਤੋਂ 10-12 ਮੀਲ ਦੂਰ ਕੋਈ ਮੰਦਿਰ ਸੀ। ਤਰਕ ਦੀਆਂ ਗੱਲਾਂ ਕਰਦਾ ਸੀ, ਪਰ ਮੰਦਿਰ ਵੇਖਣਾ ਵੀ ਚਾਹੁੰਦਾ ਸੀ, ਜਾਣਾ ਵੀ ਚਾਹੁੰਦਾ ਸੀ। ਇੱਕ ਦਿਨ ਰਾਤ ਨੂੰ ਮਨ ਬਣਿਆ ਵੀ ਰਾਤ ਨੂੰ ਹਨੇਰੇ ਹਨੇਰੇ ਚੱਲਦੇ ਆਂ ਤੇ ਹਨੇਰੇ ਹਨੇਰੇ ਮੁੜ ਆਵਾਂਗੇ, ਕਿਸੇ ਨੂੰ ਪਤਾ ਨਾ ਲੱਗੂ। ਲਾਲਟਨ ਜਗਾ ਕੇ ਤੁਰ ਪਿਆ। ਜਦੋਂ ਪਿੰਡ ਤੋਂ ਬਾਹਰ ਗਿਆ, ਲਾਲਟਨ ਦਾ ਚਾਨਣ ਆ ਜਿਹੜਾ ਉਹ ਦੋ ਤਿੰਨ ਕਦਮ ਤੱਕ ਅੱਗੇ ਜਾਂਦਾ ਸੀ ਤੇ ਮਨ ਦੇ ਵਿੱਚ ਇਹ ਖਿਆਲ ਆ ਗਿਆ ਵੀ ਇਹ ਦੋ ਤਿੰਨ ਕਦਮ ਚਾਨਣ ਦੇ ਨਾਲ ਤਾਂ 10 ਮੀਲ ਨਹੀਂ ਪੈਂਡਾ ਤੈਅ ਹੋਣਾ, ਤੇ ਦਿਨ ਚੜ੍ਹਦੇ ਦਾ ਇੰਤਜ਼ਾਰ ਕਰਦੇ ਆਂ। ਤੇ ਉਹ ਪਿੰਡ ਦੇ ਬਾਹਰ ਜਾ ਕੇ ਬੈਠ ਗਿਆ। ਓਨੇ ਚਿਰ ਨੂੰ ਪਿੰਡ ਚੋਂ ਇੱਕ ਬਜ਼ੁਰਗ ਦੀਵਾ ਲੈ ਕੇ ਤੁਰਿਆ ਆਉਂਦਾ ਹੈ ਤੇ ਉਹ ਬਜ਼ੁਰਗ ਨੂੰ ਪੁੱਛਦਾ ਵੀ ਬਜ਼ੁਰਗੋ, ਤੁਸੀਂ ਕਿੱਥੇ ਚੱਲੇ ਹੋ? ਉਹ ਕਹਿੰਦਾ ਵੀ ਮੈਂ ਕਾਕਾ ਮੰਦਿਰ ਦੇ ਦਰਸ਼ਨ ਕਰਨ ਚੱਲਿਆ। ਉਹ ਕਹਿੰਦਾ, ਬਜ਼ੁਰਗੋ, ਤੁਹਾਡੇ ਕੋਲ ਤਾਂ ਦੀਵਾ, ਇਹਦਾ ਤਾਂ ਚਾਨਣ ਹੀ ਇੱਕ ਕਦਮ ਤੱਕ ਹੈ, ਤੇ ਮੇਰੇ ਕੋਲ ਤਾਂ ਲਾਲਟਨ ਹੈ ਜਿਹਦਾ ਚਾਨਣ ਤਿੰਨ ਚਾਰ ਕਦਮ ਤੱਕ ਸੀ, ਤੇ ਤੁਸੀਂ ਕਿਵੇਂ ਪਹੁੰਚੋਗੇ? ਤੇ ਬਜ਼ੁਰਗ ਦਾ ਜਵਾਬ ਬੜਾ ਸ਼ਾਨਦਾਰ ਸੀ। ਉਹ ਆਂਹਦਾ ਵੀ ਕੀ ਇੱਕ ਕਦਮ ਤੋਂ ਜ਼ਿਆਦਾ ਕਦਮ ਪੱਟਿਆ ਜਾ ਸਕਦਾ?
ਜਿਹੜਾ ਪੈਂਡਾ ਤੈਅ ਹੋਣਾ, ਇੱਕ ਕਦਮ ਪੱਟਾਂਗੇ ਤੇ ਦੂਜਾ ਰੱਖਿਆ ਜਾਣਾ। ਉਹ ਆਂਹਦਾ ਵੀ ਮੈਨੂੰ ਇੱਕ ਕਦਮ ਦੇ ਚਾਨਣ ਦੀ ਹੋਈ ਲੋੜ ਹੈ, ਇੱਕ ਕਦਮ ਤੱਕ ਇਹ ਦੀਵਾ ਦਿਖਾਉਂਦਾ, ਜਦੋਂ ਮੈਂ ਦੂਜਾ ਕਦਮ ਪੱਟਣਾ, ਦੀਵਾ ਫੇਰ ਇੱਕ ਕਦਮ ਅੱਗੇ ਦਿਖਾਉਂਦਾ। ਪਰ ਆਂਹਦਾ, ਭੋਲਿਆ, ਤੇਰੇ ਕੋਲ ਤਾਂ ਤਿੰਨ ਕਦਮ ਪਹੁੰਚਣ ਤੋਂ ਜੋਗਾ ਚਾਨਣ ਸੀ, ਤੂੰ ਕਾਹਤੋਂ ਬੈਠ ਗਿਆ? ਤੇ ਨੌਜਵਾਨ ਦੇ ਵੀ ਦਿਮਾਗ ਦੇ ਵਿੱਚ ਵੀ ਜੇ ਬਜ਼ੁਰਗ ਇੱਕ ਦੀਵੇ ਨਾਲ ਇੱਕ ਕਦਮ ਵਾਲੇ ਚਾਨਣ ਤੇ ਤੁਰ ਕੇ ਉੱਥੇ ਪਹੁੰਚ ਸਕਦਾ, ਮੇਰੇ ਕੋਲ ਤਾਂ ਤਿੰਨ ਕਦਮਾਂ ਦਾ ਚਾਨਣ, ਮੈਂ ਕਿਉਂ ਨਹੀਂ? ਕਿਉਂਕਿ ਉਹਦੇ ਮਨ ਦੇ ਵਿੱਚ ਸ਼ੰਕਾ ਉਹਨੇ ਕੱਢ ਦਿੱਤੀ ਵੀ ਕਦਮ ਇੱਕ ਹੀ ਪੱਟਿਆ ਜਾਣਾ ਜਦੋਂ ਤੁਰਨਾ ਹੈ। ਜਦੋਂ ਦੂਜਾ ਕਦਮ ਪੱਟੋਗੇ, ਚਾਨਣ ਓਨਾ ਹੀ ਅੱਗੇ ਹੋਰ ਹੋ ਜਾਣਾ। ਜਦੋਂ ਗਿਆਨ ਦੇ ਵੱਲ ਨੂੰ ਜਾਓਗੇ ਤੇ ਮੂੰਹ ਗਿਆਨ ਵੱਲ ਕਰੋਗੇ ਤੇ ਪਰਛਾਵਾਂ ਤੁਹਾਡੇ ਨਾਲ ਹੀ ਤੁਰਨਾ ਹੈ, ਤੇ ਜੇ ਗਿਆਨ ਵੱਲ ਪਿੱਠ ਕਰਕੇ ਤੁਰੋਗੇ ਤੇ ਪਰਛਾਵਾਂ ਅੱਗੇ ਹੋਊਗਾ, ਪਰਛਾਵੇਂ ਨੂੰ ਫੜਨ ਦੀ ਕੋਸ਼ਿਸ਼ ਕਰੋਗੇ, ਨਹੀਂ ਫੜਿਆ ਜਾਊਗਾ। ਇਹ ਗਿਆਨ ਸਾਡਾ ਸਾਡੇ ਗੁਰੂਆਂ ਨੇ ਸਾਨੂੰ ਦਿੱਤਾ। ਜੇ ਗਿਆਨ ਵੱਲ ਮੂੰਹ ਕਰਕੇ ਤੁਰਾਂਗੇ, ਪਰਛਾਵਾਂ ਫੜਨ ਦੀ ਲੋੜ ਨਹੀਂ। ਤੇ ਜੇ ਤਿੰਨ ਕਦਮਾਂ ਤੱਕ ਦਾ ਚਾਨਣ ਆ, ਬਹੁਤ ਗਿਆਨ ਪੈਂਡਾ ਤੈਅ ਕਰ ਸਕਦੇ। ਇਹ ਸਾਡੇ ਬਜ਼ੁਰਗਾਂ ਨੇ ਸਾਨੂੰ, ਸਾਡੀ ਨੌਜਵਾਨੀ ਨੂੰ ਸੇਧ ਦੇਣੀ। ਹੁਣ ਵੀਰੋ, ਦੂਜੀ ਗੱਲ ਜਿਹੜੀ ਹੈਗੀ ਆ ਬੇਅਦਬੀ ਤੇ ਨਸ਼ੇ ਦੀ, ਹੁਣ ਆਪਾਂ ਕਰੀਏ। ਪੁਲਿਸ ਦੇ ਨਾਲ ਇੱਕ ਬੇਲੋੜਾ ਟਕਰਾਅ ਬਣਾਇਆ ਜਾ ਰਿਹਾ। ਜਿਵੇਂ ਹੁਣ ਭਾਨੇ ਸਿੱਧੂ ਵਾਲੇ ਕੇਸ ਦੇ ਉੱਤੇ ਵੀ ਉਹਨੂੰ ਬਰਫ਼ ਤੇ ਲੰਮਾ ਪਾਇਆ ਗਿਆ ਜੀ, ਕੋਈ ਕਹਿੰਦਾ ਉਹਨੂੰ ਠੰਡਾ ਪਾਣੀ ਕਰਕੇ ਉਹਦੇ ਤੇ ਪਾਇਆ ਗਿਆ ਨੰਗਾ ਕਰਕੇ। ਫਿਰ ਉਦੋਂ ਗਾਂਹ ਲੰਘ ਗਏ, ਕਹਿੰਦੇ ਜੀ ਉਹਦੀਆਂ ਅੱਖਾਂ ਤੇ ਚੇਪੀਆਂ ਲਾ ਦਿੱਤੀਆਂ ਗਈਆਂ ਅੱਖਾਂ ਖੋਲ੍ਹਣ ਵਾਸਤੇ। ਮੈਂ 30 ਸਾਲ ਦੀ ਨੌਕਰੀ ਕੀਤੀ ਹੈ ਤੇ ਬਹੁਤਾਤ ਨੌਕਰੀ ਮੇਰੀ ਸੀਆਈਏ ਦੀ। ਕਿਹੜੇ ਯੁੱਗ 'ਚ ਅਸੀਂ ਰਹਿੰਦੇ ਹਾਂ? ਮੈਂ ਤਾਂ ਕੋਈ ਨਹੀਂ ਵੇਖਿਆ ਇੱਕ ਅੱਖਾਂ ਤੇ ਚੇਪੀਆਂ ਲਾਉਂਦਾ। ਤੇ ਜਿਹੜਾ ਇਹ ਬੰਦਾ ਕਹਿ ਰਿਹਾ, ਇਹਨੇ ਤਾਂ ਬਹੁਤ ਸਟੱਡੀ ਕੱਟੀ ਹੈ ਪੁਲਿਸ ਦੀ। ਤੈਨੂੰ ਕਿੰਨਾ ਕੁ ਕਿਸੇ ਨੇ ਬਰਫ਼ ਤੇ ਪਾਇਆ? ਜੇ ਹੁਣ ਬਰਫ਼ ਥਾਣੇ ਤਾਂ ਬਣਦੀ ਨਹੀਂ ਹੋਊਗੀ। ਵਕੀਲ ਉਹਦੇ ਨਾਲ ਰਹੇ, ਪ੍ਰੈਸ ਦੇ ਸਾਹਮਣੇ ਉਹਨੂੰ ਪੇਸ਼ ਕੀਤਾ ਗਿਆ। ਪੁਲਿਸ ਦੇ ਨਾਲ ਰੱਬ ਦੇ ਵਾਸਤੇ, ਉਹ ਵੀ ਤੁਹਾਡੇ ਆਪਣੇ ਬੱਚੇ ਆ, ਤੁਹਾਡੇ ਆਪਦੇ ਪਰਿਵਾਰਾਂ ਚੋਂ ਗਏ ਹੋਏ ਉਹ ਬੱਚੇ ਆ। ਨਾ ਟਕਰਾਅ ਇਹ ਬਣਾਓ। ਪਿੱਛੇ ਜਿਹੜਾ ਇਹ ਟਕਰਾਅ ਲੀਡਰਾਂ ਨੇ ਬਣਵਾ ਦਿੱਤਾ ਸੀ, ਨਾ ਤਾਂ ਕਿਸੇ ਲੀਡਰ ਦਾ ਪੁੱਤ ਮਰਿਆ, ਨਾ ਕਿਸੇ ਅਫਸਰ ਦਾ ਮਰਿਆ। ਮਰੇ ਉਦੋਂ ਵੀ ਆਮ ਘਰਾਂ ਦੇ ਬੱਚੇ, ਆਮ ਕਿਸਾਨ ਮਜ਼ਦੂਰ ਪਰਿਵਾਰਾਂ ਦੇ ਬੱਚੇ ਉਦੋਂ ਮਰੇ। ਜਦੋਂ ਕਿਸੇ ਨੂੰ ਬੁੱਚੜ ਬੁੱਚੜ ਕਹੀ ਜਾਓਗੇ ਤੇ ਫਿਰ ਉਹ ਕਿਸੇ ਨਾ ਕਿਤੇ ਅਗਲਾ, ਕਿਉਂਕਿ ਮੈਂ ਕਹਿੰਦਾ ਵੀ ਪੰਜਾਬ ਦੀ ਧਰਤੀ ਦਾ ਜਿਹਨੇ ਪਾਣੀ ਪੀ ਲਿਆ, ਜਿਹਨੇ ਅੰਨ ਖਾ ਲਿਆ, ਉਹ ਬਾਗੀ ਵੀ ਹੈ ਤੇ ਸੂਰਮਾ ਵੀ ਹੈ, ਉਹਨੂੰ ਘੱਟ ਨਾ ਜਾਣੋ। ਉਹ ਚੀਜ਼ਾਂ ਅਸੀਂ ਆਪ ਤਿਆਰ ਕਰਦੇ ਹਾਂ ਫਿਰ ਨਫ਼ਰਤ ਜਦੋਂ ਫੈਲਾਉਂਦੇ। ਹੁਣ ਝੂਠ ਬੋਲ ਕੇ ਇੱਕ ਪੁਲਿਸ ਨੂੰ ਟਾਰਗੇਟ ਕੀਤਾ ਗਿਆ, ਜਦੋਂ ਕਿ ਉਹ ਬੰਦੇ ਨੂੰ ਆਪ ਮੈਡੀਕਲ ਕਰਾਉਣ ਦਾ ਤੁਹਾਨੂੰ ਹੱਕ ਆ, ਸਾਰਾ ਕੁਝ ਤੁਹਾਨੂੰ, ਵਕੀਲ ਉਹਦੇ ਨਾਲ ਰਹਿੰਦੇ ਰਹੇ ਅੰਦਰ। ਕਿਉਂ ਯਾਰ ਐਡੇ ਐਡੇ ਝੂਠ ਬੋਲ ਕੇ ਇੱਕ ਟਕਰਾਅ ਬਣਾ ਰਹੇ ਆ ਨੌਜਵਾਨੀ ਦਾ ਤੁਸੀਂ, ਜੇ ਤੁਹਾਡੀ ਕੋਈ ਚਾਰ ਲੋਕ ਗੱਲ ਸੁਣਦੇ ਆ? ਇਹ ਟਕਰਾਅ ਸਾਨੂੰ ਪਿੱਛੇ ਬੜਾ ਮਹਿੰਗਾ ਪਿਆ। ਤਰਸ ਕਰੋ ਪੰਜਾਬ ਦੀ ਨੌਜਵਾਨੀ ਤੇ।
ਹੁਣ ਨਸ਼ੇ ਦੇ ਮੁੱਦੇ ਤੇ ਪੁਲਿਸ ਨੂੰ ਟਾਰਗੇਟ ਕਿਉਂ ਕੀਤਾ ਜਾਂਦਾ ਹੈ? ਹੁਣ ਜਿੰਨੇ ਆ ਕੈਪਸੂਲ ਫੜੇ ਗਏ ਨਸ਼ੇ, ਉਹ ਵੀਰੋ ਮੈਂ ਪੁਲਿਸ ਮੁਲਾਜ਼ਮਾਂ ਨੂੰ ਵੀ ਬੇਨਤੀ ਕਰਦਾ ਵੀ ਤੁਸੀਂ ਉੱਥੇ ਐਵੇਂ ਵਿੱਚ ਵਿੱਚ ਨਾ ਕਰਿਆ ਕਰੋ, ਇਹ ਕੰਮ ਡਰੱਗ ਇੰਸਪੈਕਟਰ ਦਾ ਹੈ, ਕਿਉਂਕਿ ਮੈਡੀਕਲ ਐਕਟ ਦੇ ਵਿੱਚ ਡਰੱਗ ਇੰਸਪੈਕਟਰ ਹਰੇਕ ਜ਼ਿਲ੍ਹੇ ਦੇ ਵਿੱਚ ਲੱਗੇ ਹੋਏ ਨੇ। ਇਹ ਉਹਨਾਂ ਦਾ ਕੰਮ ਆ, ਉਹ ਲਿਖਤੀ ਦੇਣ ਤੇ ਪੁਲਿਸ ਕਾਰਵਾਈ ਕਰ ਸਕਦੀ। ਕੁਝ ਹਾਈ ਕੋਰਟ ਦੀਆਂ ਡਾਇਰੈਕਸ਼ਨ ਹੈ, ਸਿੱਧੀ ਮੈਡੀਕਲ ਦੀ ਤਲਾਸ਼ੀ ਨਹੀਂ ਲਈ ਜਾ ਸਕਦੀ। ਹਾਂ, ਉਹਨਾਂ ਨੇ ਫੜਿਆ, ਤੁਸੀਂ ਉੱਥੇ ਡਰੱਗ ਇੰਸਪੈਕਟਰ ਨੂੰ ਬੁਲਾਓ, ਫਰਦ ਬਣਾਓ, ਇਹਨਾਂ ਦੇ ਵੀ ਸਾਈਨ ਕਰਾਓ, ਡਰੱਗ ਇੰਸਪੈਕਟਰ ਤੋਂ ਰਿਪੋਰਟ ਲਓ, ਡਰੱਗ ਇੰਸਪੈਕਟਰ ਰਿਪੋਰਟ ਦਿੰਦਾ ਪਰਚਾ ਦੇ ਦਿਓ, ਜੇ ਉਹ ਨਹੀਂ ਦਿੰਦਾ ਤੇ ਉਹਨਾਂ ਨੂੰ ਕਹੋ ਭਾਈ ਆਹ ਡਰੱਗ ਇੰਸਪੈਕਟਰ ਖੜਾ, ਇਹਦੇ ਨਾਲ ਗੱਲ ਕਰੋ, ਸਾਡਾ ਇਹਦੇ 'ਚ ਇੰਨਾ ਹੀ ਰੋਲ ਹੈ। ਪੁਲਿਸ ਨੂੰ ਵੀ ਥੋੜਾ ਜਿਹਾ ਇਹ ਚੀਜ਼ਾਂ ਨੂੰ ਪੜ੍ਹਨੀਆਂ ਚਾਹੀਦੀਆਂ, ਜਵਾਬ ਦੇਣ ਜੋਗੇ ਹੋਵੋ। ਤੁਸੀਂ ਟਾਰਗੇਟ ਕਰਨਾ, ਸਿਆਸੀ ਲੋਕ ਹੋ, ਤੁਸੀਂ ਕਰੋ ਇੱਕ ਦੂਜੇ ਨੂੰ, ਪਰ ਆਹ ਟਕਰਾਅ ਨਾ ਬਣਾਓ, ਬਿਨਾਂ ਲੋੜ ਦਾ ਟਕਰਾਅ ਨਾ ਬਣਾਓ, ਕਿਉਂਕਿ ਇਹ ਟਕਰਾਅ ਪਹਿਲਾਂ ਬੜੇ ਮਹਿੰਗੇ ਪਏ ਸਨ। ਮਰਨੇ ਫਿਰ ਮਾਵਾਂ ਦੇ ਪੁੱਤ ਹੀ ਹੈ, ਤੁਹਾਡਾ ਕਿਸੇ ਦਾ ਕੱਖ ਨਹੀਂ ਜਾਣਾ। ਜੇ ਸਰਦਾਰ ਭਗਤ ਸਿੰਘ ਜਦੋਂ ਫਾਂਸੀ ਚੜ੍ਹੇ ਆ ਤੇ ਉਹਨਾਂ ਦੇ ਅੱਗੇ ਵੀ ਆਫਰਾਂ ਰੱਖੀਆਂ ਗਈਆਂ ਸੀ ਵੀ ਮਾਫੀ ਮੰਗ ਲਓ। ਕਰਤਾਰ ਸਿੰਘ ਸਰਾਭਾ ਜੀ ਨੂੰ ਲਿਖਤੀ ਕਿਹਾ ਗਿਆ ਸੀ ਵੀ ਮਾਫੀਨਾਮਾ ਦੇ ਦਿਓ ਤੇ ਤੁਹਾਡੇ ਸਜ਼ਾ ਦੇ ਉੱਤੇ ਵਿਚਾਰ ਕੀਤਾ ਜਾ ਸਕਦਾ। ਜੇ ਬਾਗੀ ਬਣੇ ਹੋ ਤੇ ਫਿਰ ਰੋਵੋ ਨਾ, ਫਿਰ ਇਹੋ ਜਿਹੇ ਗੋਡੇ ਨਾ ਟੇਕਦੇ ਫਿਰੋ। ਜੇ ਸੁਭਾਅ ਵੀ ਬਾਗੀ ਰੱਖਣੇ ਆ ਤੇ ਫਿਰ ਰੋਣਾ ਵੀ ਹੈ, ਫਿਰ ਬਿਹਤਰ ਹੈ ਤੂੰ ਆਪਦੇ ਘਰੇ ਬੈਠੋ ਰਹੋ। ਕਿਉਂਕਿ ਅੱਜ ਦਾ ਜ਼ਮਾਨਾ ਇਹੋ ਜਿਹਾ ਵੀ ਅੰਨਿਆਂ ਨੂੰ ਸ਼ੀਸ਼ੇ ਵਿਕ ਰਹੇ ਆ, ਲੈ ਰਹੇ ਆ, ਖਰੀਦ ਰਹੇ ਆ, ਗੰਜਿਆਂ ਨੂੰ ਕੰਘੇ ਵੇਚਣ ਦੇ ਤਜਰਬੇ ਆ ਚੁੱਕੇ ਆ। ਇਦੂੰ ਪਹਿਲਾਂ ਇਕੱਠ ਕਿੰਨੇ ਹੋਏ ਆ, ਚੱਬੇ ਕਿੱਡਾ ਵੱਡਾ ਇਕੱਠ ਹੋਇਆ ਸੀ, ਕੀ ਸੇਧ ਦਿੱਤੀ ਗਈ ਜਵਾਨੀ ਨੂੰ, ਕਿਹੜਾ ਕੌਮ ਨੂੰ ਸੁਨੇਹਾ ਦਿੱਤਾ ਗਿਆ? ਬਰਗਾੜੀ ਕਿੱਡਾ ਵੱਡਾ ਇਕੱਠ ਸੀ, ਕੀ ਰਿਜ਼ਲਟ ਨਿਕਲਿਆ ਉਹਦਾ? ਅੱਜ ਵਾਲੇ ਇਕੱਠ ਦਾ ਕੀ ਰਿਜ਼ਲਟ ਨਿਕਲੂਗਾ ਦੱਸੋ? ਜਿੱਦਣ ਅਸੀਂ ਨਗਰੇਟੇ ਦੇ ਖਿਲਾਫ ਗਏ ਆ, ਕੋਈ ਕਿਸਾਨ ਆਗੂ ਨਹੀਂ ਬੋਲਿਆ, ਕੋਈ ਹੋਰ ਨਹੀਂ ਬੋਲਿਆ, ਜਿਹੜੇ ਅੱਜ ਉੱਥੇ ਹਿੱਕ ਥਾਪੜ ਕੇ ਕਹਿੰਦੇ ਜੀ ਇਹ ਸਾਡੇ ਦਬਾਅ ਦੇ ਥੱਲੇ ਆਹ ਹੋ ਗਿਆ, ਉਹ ਹੋ ਗਿਆ। ਤੇ ਫਿਰ ਜੇ ਉਹਨੇ ਬਦਕਲਾਮੀ ਕੀਤੀ ਉਹ ਤੇ ਕਾਰਵਾਈ ਹੋਈ, ਤੇ ਫਿਰ ਇਹ ਵੀ ਬਦਕਲਾਮੀ ਹੋਈ ਹੈ। ਅੰਨ੍ਹੇ ਨਾ ਹੋਵੋ, ਸੁਜਾਖੇ ਰਹੋ। ਤੁਹਾਡੇ ਖਿਲਾਫ ਮਦਈ ਖੜਾ ਹੋਇਆ, ਪੁਲਿਸ ਦਾ ਕੰਮ FIR ਦਰਜ ਕਰਨਾ। ਅਗਲੇ ਕਹਿੰਦੇ ਨਹੀਂ ਕਰਦੇ, ਅਸੀਂ ਧਰਨਾ ਲਾਉਣੇ ਆ। ਤੁਸੀਂ ਆਪਦਾ ਪੱਖ ਮਜ਼ਬੂਤ ਰੱਖੋ ਅਦਾਲਤ 'ਚ, ਤੁਸੀਂ ਬਾਇੱਜ਼ਤ ਬਰੀ ਹੋਵੋਗੇ, ਪਰਚਾ ਕਰਾਉਣ ਵਾਲਾ ਕਟਹਿਰੇ 'ਚ ਖੜਾ ਹੋਊਗਾ। ਰੌਲੇ ਤੁਹਾਡੇ ਸਿਆਸਤ ਦੇ ਆ, ਟਾਰਗੇਟ ਤੁਸੀਂ ਵਿੱਚ ਵਰਦੀ ਨੂੰ ਕਰ ਰਹੇ ਹੋ। ਸਾਰੀ ਪੁਲਿਸ ਵੀਰੋ ਮਾੜੀ ਨਹੀਂ, ਮੈਂ ਤੁਹਾਨੂੰ ਅੱਗੇ ਵੀ ਕਹਿੰਦਾ ਹੁੰਦਾ, ਨਾ ਮਾੜੀ ਇਹਨੂੰ ਬਣਾਓ। ਬਹੁਤ ਚੰਗੇ ਨੇ ਹੁਣ ਦੇ ਮੁੰਡੇ ਆ ਜਿਹੜੇ ਨਵੇਂ ਅਫਸਰ ਵੀ ਤੇ ਮੁੰਡੇ ਵੀ ਜਿਹੜੇ ਹੁਣ ਦੇ ਜਵਾਨ, ਨਾ ਇਹਨਾਂ ਨੂੰ ਮਾੜੇ ਬਣਾਓ। ਜਦੋਂ ਤੁਸੀਂ ਉਹਨਾਂ ਨੂੰ ਬੁੱਚੜ, ਦੱਲੇ, ਫਲਾਨੇ, ਫਿਰ ਇਹਦਾ ਰਿਜ਼ਲਟ ਮਾੜਾ ਨਿਕਲਦਾ। ਨਹੀਂ, ਕੋਈ ਕਿਸੇ ਨਾਲ ਕੋਈ ਜ਼ਿਆਦਤੀ ਨਹੀਂ ਕਰਦਾ। ਇਸ ਕਰਕੇ ਵੀਰੋ ਥੋੜਾ ਜਿਹਾ ਸਬਰ ਰੱਖਿਆ ਕਰੋ। ਇਸ ਤਰ੍ਹਾਂ ਦੇ ਹੋਛਾਪਣ ਜਿਹੜਾ ਹੈਗਾ, ਇਹ ਪੰਜਾਬ ਦੀ ਨੌਜਵਾਨੀ ਨੂੰ ਬਰਬਾਦ ਕਰਦਾ।
ਤੇ ਜਿਹੜੇ ਜਦੋਂ ਇਹ ਧਰਨੇ ਲਾਉਂਦੇ ਆ, ਇਕੱਠ ਕਰਦੇ ਆ, ਇਹ ਸਰਕਾਰਾਂ ਦੀਆਂ ਕੜਿੱਕੀਆਂ 'ਚ ਫਸਾਏ ਹੁੰਦੇ ਆ, ਭੁਲੇਖੇ 'ਚ ਨਾ ਰਹਿਓ। ਜਦੋਂ ਇਹ ਉੱਠਦੇ ਆ, ਉਦੋਂ ਫਿਰ ਕਿਸੇ ਨੂੰ ਪੁੱਛਿਆ? ਮੈਂ ਮੂੰਹ ਨਹੀਂ ਖੋਲ੍ਹਣਾ ਚਾਹੁੰਦਾ, ਸਾਰਿਆਂ ਨੂੰ ਬਹੁਤ ਕੁਝ ਪਤਾ ਇਹਨਾਂ ਇਕੱਠਾਂ ਬਾਰੇ, ਉੱਥੇ ਕਿਹੜੇ ਕਿਹੜੇ ਕਿਰਦਾਰ ਤੇ ਕਿਹੜੇ ਕਿਹੜੇ ਕੀ ਕੀ ਨੰਗੇ ਹੋਏ ਆ। ਉਹ ਕਹਿੰਦੇ ਕਈ ਵਾਰੀ ਢਿੱਡ ਆਪਦਾ ਨੰਗਾ ਹੁੰਦਾ ਜਦੋਂ ਝੱਗਾ ਚੱਕਦੇ ਆ। ਉਹਦੇ ਜਿੱਦੇ ਅਗਲੇ ਨੇ ਬਾਂਹ ਮਰੋੜਨੀ, ਉਹਦੇ ਮਰੋੜ ਹੀ ਲੈਣੀ ਹੈ। ਉਹਦੇ ਮੁੜ ਕੇ ਤੁਹਾਨੂੰ ਵਰਤ ਕੇ ਉਹ ਜਾਣਾ, ਮੁੜ ਕੇ ਤੁਸੀਂ ਗਾਲਾਂ ਕੱਢਦੇ ਤੁਰੇ ਫਿਰੋ ਤੇ ਮੁੜ ਕੇ ਇਹਨਾਂ ਦੇ ਖਿਲਾਫ ਨਾਅਰੇ ਮਾਰਦੇ। ਕਿਉਂਕਿ ਸਿਆਸਤ ਸੱਪ ਤੋਂ ਵੀ ਮਾੜੀ ਹੁੰਦੀ ਹੈ, ਇਹ ਜ਼ਹਿਰੀ ਲੋਕ ਹੁੰਦੇ। ਹੁਣ ਵੀ ਕਰਦੇ ਆ ਨਾ ਵੀ ਜੋ ਸਾਡਾ ਰਾਜ ਆ ਗਿਆ, ਅਸੀਂ ਐਂ ਕਰਾਂਗੇ, ਉਹ ਕਰਾਂਗੇ। ਇਹਦਾ ਮਤਲਬ ਇਹ ਆ ਵੀ ਤੁਸੀਂ ਕੁਝ ਨਹੀਂ ਸਬਕ ਸਿੱਖਿਆ ਜੀ। ਤੁਹਾਡੇ ਕੋਲ ਇੱਕੋ ਹੀ ਤਰੀਕਾ, ਕੱਲ੍ਹ ਨੂੰ ਉਹ ਜਿਹੜੇ ਫਿਰ ਹਾਰ ਜਾਂਦੇ, ਕੱਲ੍ਹ ਨੂੰ ਉਹ ਧਰਨੇ ਲਾਉਂਦੇ ਤੁਰੇ ਫਿਰਦੇ ਆ। ਅਸੀਂ ਇਸੇ ਉਲਝਣ 'ਚ ਫਸ ਗਏ ਵੀਰੋ। ਨੌਜਵਾਨੀ ਨੂੰ ਚੰਗਾ ਰਾਹ ਦਿਖਾਓ, ਚੰਗੀ ਸੇਧ ਦਿਓ, ਇਹ ਤੁਹਾਡੀ ਡਿਊਟੀ ਹੈ ਵੱਡਿਆਂ ਦੀ। ਨਫ਼ਰਤ ਨਾ ਫੈਲਾਓ, ਕੁਛ ਨਹੀਂ ਨਿਕਲਿਆ ਅੱਗੇ ਇਸ ਨਫ਼ਰਤ, ਅਸੀਂ ਬਰਬਾਦ ਹੀ ਹੋਏ ਹਾਂ। ਤੇ ਅਗਲੀ ਅਪੀਲ ਮੇਰੀ ਨੌਜਵਾਨੀ ਨੂੰ ਇਹ ਹੈ, ਜਿਹੜੇ ਲੋਕ ਇਹ ਚੀਜ਼ ਦੇ ਚਾਹਵਾਨ ਆ, ਸਿਆਸਤ ਵਿੱਚ ਆ ਕੇ ਲੀਡਰ ਬਣਨ ਦੇ ਚਾਹਵਾਨ ਆ, ਇਹਨਾਂ ਨੂੰ ਦਰਬਾਰ ਸਾਹਿਬ ਲੈ ਕੇ ਜਾਓ, ਇਹਨਾਂ ਦੇ ਬੱਚਿਆਂ ਦੇ ਸਿਰਾਂ ਤੇ ਹੱਥ ਰਖਾਓ ਵੀ ਖਾਓ ਕਸਮ ਇੱਥੇ ਵੀ ਜੋ ਕੁਛ ਅੱਜ ਹੈ ਇੱਥੇ ਦੱਸੋ, ਤੇ ਸਿਆਸਤ ਤੋਂ ਬਾਅਦ ਵੀ ਤੁਹਾਡੇ ਕੋਲ ਇਹੀ ਰਹੂ। ਜਾਂ ਜੇ ਪਿੱਛੇ ਤੁਸੀਂ ਕੀ ਸੀ ਤੇ ਅੱਜ ਤੁਸੀਂ ਕੀ ਹੋ, ਇਹਨਾਂ ਕੋਲ ਇੱਥੇ ਖੜ੍ਹ ਕੇ ਕਸਮ ਖਵਾਓ, ਜੇ ਮੈਂ ਬੋਲਦਾ ਮੈਨੂੰ ਲੈ ਕੇ ਚੱਲੋ, ਮੈਂ ਖਾਊਂਗਾ। ਨੌਕਰੀ ਤੋਂ ਪਹਿਲਾਂ ਕੀ ਸੀ, ਅੱਜ ਕੀ ਹੈ, ਇੱਕ ਵੀ ਚੀਜ਼ ਦਾ ਇੰਨਾ ਵੀ ਵਾਧਾ ਹੋਇਆ ਹੋਵੇ ਤੁਹਾਡਾ ਦੇਣਦਾਰ ਹੋਊਗਾ। ਇਹਨਾਂ ਲੋਕਾਂ ਨੂੰ ਇਹ ਕਟਹਿਰੇ 'ਚ ਖੜ੍ਹੇ ਕਰਨੇ ਸਿੱਖੋ, ਤੇ ਨਹੀਂ ਬੇਈਮਾਨਾਂ ਨੂੰ ਲਾਹ ਕੇ ਤੇ ਬੇਈਮਾਨੀ ਫੇਰ ਅੱਗੇ ਲਿਆਓਗੇ। ਇਹ ਫਿਰ ਇਸੇ 'ਚ, ਇਹੀ ਇਸੇ ਜਾਲ 'ਚ ਹੀ ਫਸੇ ਰਵਾਂਗੇ। ਇੱਥੇ ਵੀਡੀਓ ਖਤਮ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।